ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਅੱਜ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ ਐਸੀ ਸੱਥ 'ਚ ਜਿਸ ਦਾ ਨਾਮ ਇੱਥੋਂ ਦੇ ਲੋਕ ਆਪ ਦੱਸਣਗੇ। ਇਸ ਸੱਥ 'ਚ ਆਉਣ ਲਈ ਮੈਨੂੰ ਇਨਵਾਈਟ ਕੀਤਾ ਸੀ ਔਰ ਮੈਨੂੰ ਇਨਬਾਕਸ ਆਇਆ ਸੀ।
ਇਹ ਅੱਬੋਵਾਲ ਦੀ ਸੱਥ?
ਹਾਂਜੀ, ਅੱਬੋਵਾਲ, ਧਾਲੀਵਾਲ ਪਾਰਕ ਹੈ ਜੀ।
ਠੀਕ ਹੈ ਜੀ।
ਹਾਂਜੀ, ਸਾਡੇ ਪਿੰਡ ਤਿੰਨ ਚਾਰ ਪੱਤੀਆਂ ਨੇ। ਧਾਲੀਵਾਲ ਹੈਗੀ ਆ, ਭਦੌੜ ਹੈਗੀ ਆ, ਲੈਟ ਪਾਸਾ ਹੈਗਾ।
ਠੀਕ ਹੈ।
ਬਾਕੀ ਰਮਦਾਸੀਏ ਸਿੰਘ ਨੇ ਤੇ ਆਪਣੇ ਮਜ਼੍ਹਬੀ ਸਿੰਘ ਨੇ ਹੈਗੇ।
ਠੀਕ ਹੈ।
ਇਹ ਧਾਲੀਵਾਲ ਪਿੰਡ ਦੀ ਸੱਥ ਹੈ ਜੀ।
ਠੀਕ ਹੈ।
ਹਾਂਜੀ।
ਮੇਰੀ ਗੱਲ ਸੁਣੋ, ਤੁਸੀਂ ਖਸਖਸ ਦੀ ਖੇਤੀ ਕਰ ਲੈਂਦੇ ਹੋ?
ਨਾ ਜੀ।
ਕਰੋਗੇ ਅਗਰ ਤੁਹਾਨੂੰ ਮੌਕਾ ਮਿਲੇ?
ਨਾ ਨਾ, ਆਪਾਂ ਖਸਖਸ ਵਾਲੇ ਹੈ ਹੀ ਨਹੀਂ।
ਅੱਛਾ, ਮੈਨੂੰ ਇਹ ਦੱਸੋ, ਤੁਸੀਂ ਬੀਬੀ ਜਗੀਰੋ ਨੂੰ ਜਾਣਦੇ ਹੋ?
ਨਹੀਂ, ਮੈਂ ਨਹੀਂ ਜਾਣਦਾ।
ਤੇ ਜਗੀਰੋ ਨੂੰ ਨਹੀਂ ਜਾਣਦੇ?
ਨਹੀਂ।
ਤੇ ਸੰਤੀ ਨੂੰ?
ਉਹਨੂੰ ਤਾਂ ਜਾਣਦੇ ਹਾਂ।
ਉਹਨੂੰ ਜਾਣਦੇ ਹੋ? ਹੁਣ ਤੁਸੀਂ ਸੁਣੀ ਚੱਲੋ, ਮੈਂ ਜਿਹੜਾ ਨਾਮ ਲਵਾਂਗੀ, ਠੀਕ ਹੈ ਨਾ? ਸੰਤੀ ਨੂੰ ਕਿੱਦਾਂ ਜਾਣਦੇ ਹੋ ਬਾਪੂ?
ਇੱਥੇ ਆ ਫੋਟੋਆਂ ਫੋਟੋਆਂ ਦੇਖੀ ਦੀਆਂ, ਮੈਂ ਕਿਹੜਾ ਉਹਦੇ ਨਾਲ ਨਾਲ ਰਿਹਾ।
ਕੁਛ ਹੋਰ ਕਹਿਣ ਲੱਗੇ।
ਅੱਛਾ ਬਾਪੂ, ਉਹ ਜਿਹੜੇ ਲੰਬੇ ਲੰਬੇ ਵਾਲ ਆ, ਕਾਲੇ ਕਾਲੇ ਲੰਬੇ ਲੰਬੇ ਵਾਲ ਆ, ਇੱਥੋਂ ਜਾਂਦੀ ਹੁੰਦੀ ਐਕਟਿਵਾ, ਤੁਹਾਨੂੰ ਜਾਣਦੇ? ਪ੍ਰੀਤੋ ਨੂੰ?
ਨਹੀਂ ਨਹੀਂ, ਮੈਂ ਨਹੀਂ ਜਾਣਦਾ।
ਪ੍ਰੀਤੋ ਨੂੰ ਨਹੀਂ ਜਾਣਦੇ? ਉਹਨੂੰ ਸੰਤੀ ਨੂੰ ਕਿਵੇਂ ਜਾਣਦੇ ਹੋ?
ਉਹਨੂੰ ਬਸ ਦੇਖ ਲਈਦੀਆਂ ਫੋਟੋਆਂ, ਫੋਟੋਆਂ ਦੇਖ ਲਈਦੀਆਂ।
ਬਾਪੂ, ਕਿਆ ਹੀ ਬਾਤ ਹੈ, ਤੁਸੀਂ ਤਾਂ ਸਾਰੀ ਗੱਲ ਦਾ ਐਂਡ ਹੀ ਕਰਤਾ ਵੀ ਮੈਂ ਜਾਣਦਾ ਉਹਨੂੰ। ਅੱਛਾ, ਮਨਜੀਤ ਕੌਰ ਨੂੰ ਜਾਣਦੇ?
ਨਹੀਂ, ਮੈਂ ਨਹੀਂ ਜਾਣਦਾ।
ਤੇ ਲਖਵੀਰ ਨੂੰ?
ਨਹੀਂ।
ਲੱਖੀ ਨੂੰ?
ਨਾ।
ਸੰਤੀ ਨੂੰ ਬੜਾ ਜਾਣਦੇ। ਹੈਂ?
ਤੇ ਉਹ ਆ, ਤੇ ਉਹ ਆ ਸੰਤੀ ਨਾਲ।
ਅੱਛਾ, ਹਾਂ। ਕਿਆ ਬਾਤ ਹੈ। ਉਹ ਮਤਲਬ ਕੀ ਸ਼ੈ ਨੇ ਉਹ ਸੰਤੀ ਜੀ, ਜਿਹੜਾ ਬਾਪੂ ਨੂੰ ਤੇ ਉਹ ਇੰਨਾ?
ਪਤਾ ਨਹੀਂ, ਤੇ ਉਹ ਬਾਹਲਾ ਭਾਈ ਉਹਦੇ ਨਾਲ।
ਕਿਆ ਬਾਤ ਹੈ। ਨਹੀਂ ਬਈ, ਠੀਕ ਹੈ, ਜਿਉਣਾ ਕੋਈ ਇਹਨਾਂ ਤੋਂ ਸਿੱਖੇ। ਤੁਸੀਂ ਫੋਨਾਂ 'ਚ ਰੁੱਝੇ ਰਹਿੰਦੇ ਹੋ, ਕਦੇ ਆ ਕੇ ਸੱਥਾਂ 'ਚ ਆ ਕੇ ਬੈਠੋ। ਜੇ ਤੁਸੀਂ ਇਹਨਾਂ ਨਾਲ ਤੁਸੀਂ ਗੱਲ ਨਹੀਂ ਕਰੋਗੇ ਤਾਂ ਇਹਨਾਂ ਨਾਲ ਗੱਲ ਕੌਣ ਕਰੂਗਾ? ਇਹਨਾਂ ਨੂੰ ਵੀ ਤੁਹਾਡੇ ਪਿਆਰ ਮੁਹੱਬਤ ਦੀ ਲੋੜ ਹੈ। ਇਹ ਵੀ ਫੋਨ ਚਲਾ ਸਕਦੇ ਨੇ, ਪਰ ਇਹ ਫੋਨ ਤੋਂ ਦੂਰ ਆਪਣਿਆਂ ਨਾਲ ਬਹਿੰਦੇ ਨੇ।
ਬਿਲਕੁਲ।
ਤੁਸੀਂ ਆਪਣਿਆਂ ਨਾਲ ਆ ਕੇ ਬੈਠਿਆ ਕਰੋ, ਉਹਨਾਂ ਨੂੰ ਟਾਈਮ ਦਿਆ ਕਰੋ, ਕਿਉਂਕਿ ਇਹਨਾਂ ਦੇ ਬੱਚੇ ਵੀ, ਜਿੱਥੇ ਤੱਕ ਮੈਨੂੰ ਪਤਾ, ਉਹ ਵੀ ਆਪਣਾ ਮਸਤ ਨੇ। ਤਾਂ ਹੀ ਤੁਸੀਂ ਯਾਰਾਨੇ ਨਿਭਾ ਰਹੇ ਹੋ, ਤਾਂ ਹੀ ਤੁਸੀਂ ਇੱਕ ਦੂਜੇ ਨਾਲ ਆ ਕੇ ਬਹਿੰਦੇ ਹੋ। ਕਿਉਂ ਬਈ, ਗੱਲ ਸਹੀ ਹੈ?
ਨਹੀਂ, ਅਸੀਂ ਵੈਸੇ ਕੋਈ ਲੋਹੜੀ ਦਾ ਪ੍ਰੋਗਰਾਮ ਹੁੰਦਾ ਜਾਂ ਕਿਵੇਂ ਹੁੰਦਾ ਵਾ, ਅਸੀਂ ਸਾਰੇ, ਕਿਉਂਕਿ ਬੱਚੇ ਤਾਂ ਸਾਰਿਆਂ ਦੇ ਅੱਜ ਕੱਲ੍ਹ ਬਾਹਰ ਹੈ, ਅਸੀਂ ਕਹਿੰਦੇ ਬੱਚੇ ਤਾਂ ਸਾਡੇ ਇੰਜੋਏ ਕਰਦੇ ਆ, ਅਸੀਂ ਕਿਉਂ ਨਾ ਕਰੀਏ?
ਬਹੁਤ ਅੱਛੀ ਗੱਲ ਹੈ। Very good.
ਤੇ ਧੂਣੀ ਲੱਗੀ ਹੁੰਦੀ ਹੈ ਜੀ ਸਿਆਲਾਂ ਦੇ ਵਿੱਚ, ਹੁਣ ਥੋੜ੍ਹੀ ਦੇਰ ਬਾਅਦ ਸਟਾਰਟ ਹੋ ਜੂਗੀ।
ਠੀਕ ਹੈ ਜੀ।
ਤੇ ਉੱਥੇ ਨਾਲੇ ਇੰਜੋਏ ਕਰਦੇ ਆ ਸਾਰੇ, ਉਹ ਕਰਦੇ ਆ ਲੋਹੜੀ ਨੂੰ। ਇਹ ਜਿੰਨੇ ਵੀ ਹੈ ਸਾਰੇ, ਕੋਈ ਬੋਤਲ ਦੇ ਗਿਆ, ਕੋਈ ਦੋ ਬੋਤਲ ਦੇ ਗਿਆ, ਕੋਈ ਨਮਕੀਨ ਦੇ ਗਿਆ, ਮਤਲਬ ਇੰਜੋਏ ਕਰਦੇ ਆ।
ਬੋਤਲ ਕਿਹੜੀ?
ਬੋਤਲ ਰਮ ਦੀ ਵੀ ਚੱਲ, ਜਿਹੜਾ ਫੌਜੀ ਆ ਉਹ ਰਮ ਦੇ ਜਾਂਦਾ ਹੈ। ਤੇ ਜਿਹੜੀ ਬਾਕੀ ਹੈ, ਜਿਹੜੀ ਵੀ ਬ੍ਰਾਂਡ ਹੈ।
ਸੱਥ ਦੇ ਨਾਲ ਨਾਲ ਛੋਟਾ ਜਿਹਾ ਠੇਕਾ ਵੀ ਇੱਥੇ।
ਹਾਂ, ਠੇਕਾ ਹੈਗਾ, ਦੂਰ ਆ ਥੋੜ੍ਹਾ ਜਿਹਾ। ਮਤਲਬ ਇੰਜੋਏ ਲਾਈਫ
ਕਰਨੀ ਚਾਹੀਦੀ ਹੈ। Villagers life is too good, you know.
ਹਾਂ।